ਜਾਣਦੇ ਹੋ ਕਿ ਭਾਨੇ ਸਿੱਧੂ ਦਾ ਰੌਲਾ ਇਸ ਵਕਤ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਕਿਉਂਕਿ ਹਜੇ ਤੱਕ ਭਾਨੇ ਸਿੱਧੂ ਦੀ ਰਿਹਾਈ ਨਹੀਂ ਹੋਈ, ਤਾਂ ਇਸੇ ਕਰਕੇ ਹੀ ਭਗਵੰਤ ਮਾਨ ਦੇ ਉੱਪਰ ਗੱਲਾਂ ਕੀਤੀਆਂ ਜਾ ਰਹੀਆਂ ਨੇ ਅਤੇ ਬਹੁਤ ਵੱਡਾ ਇਕੱਠ ਕੱਲ੍ਹ ਹੀ ਕੀਤਾ ਜਾ ਰਿਹਾ ਹੈ। ਇਸੇ ਦੇ ਦੌਰਾਨ ਹੀ ਭਾਨੇ ਸਿੱਧੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਕਿ ਸਾਨੂੰ ਮਾਨ ਸਾਹਿਬ ਦੇ ਫੈਨ ਵੱਲੋਂ ਭੇਜੀ ਗਈ ਅਤੇ ਕਿਹਾ ਗਿਆ ਕਿ YouTube channel ਉੱਪਰ ਜ਼ਰੂਰ ਦਿਖਾਓ, ਜਿਸ ਦੇ ਵਿੱਚ ਭਾਨਾ ਸਿੱਧੂ ਕੁਝ ਚੰਗੀਆਂ ਗੱਲਾਂ ਮਾਨ ਸਾਹਿਬ ਬਾਰੇ ਕਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਆਓ ਲੈ ਚੱਲਦੇ ਤੁਹਾਨੂੰ ਵੀ ਉਸ ਵੀਡੀਓ ਦੇ ਵੱਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬੱਬੂ ਮਾਨ ਦੀ ਗੱਲਬਾਤ ਕਰਦਾ, ਬੱਬੂ ਮਾਨ ਦੀ ਦੱਸ ਰਿਹਾ, ਮੈਂ ਕਿਹਾ ਜਨਤਾ ਮੈਂ ਕਿਹਾ ਆਪੀ ਸਮਝੂਗੀ। ਬੱਬੂ ਮਾਨ ਨੇ ਵੀ ਉਹ ਉਸੇ ਦੀ ਗੱਲਬਾਤ ਕਰ ਰਿਹਾ ਵੀ ਉਹਨੇ ਵੀ ਐਂ ਵਿਆਹ ਕਰਾਇਆ ਹੋਇਆ। ਇਹ ਗੱਲਾਂ ਹੁੰਦੀਆਂ ਨੇਗੀਆਂ। ਉਹਦੇ ਨਾਲ ਕਿਹੜਾ ਵਿਆਹ, ਤੈਨੂੰ ਪਤਾ ਨਾ ਕਿਹੜੇ ਕਿਹੜੇ ਐਕਟਰ ਨੇ ਕਰਾਉਣਾ ਚਾਹੁੰਦੇ ਸੀਗੇ, ਤੈਨੂੰ ਇਹ ਗੱਲ ਦਾ ਪਤਾ? ਬੱਬੂ ਮਾਨ ਜਦੋਂ ਮੰਨ ਕੇ ਚੱਲ ਹਿੱਟ ਹੋਇਆ, ਉਹਦੇ ਲਈ ਖੂਨ ਦੇ ਕੁੜੀਆਂ ਨੇ ਚਿੱਠੀਆਂ ਦੇ ਖੱਤ ਲਿਖ ਕੇ ਭੇਜੇ ਸੀਗੇ, ਬੋਰੇ ਭਰ ਭਰ ਗਏ ਸੀਗੇ ਉਹਦੇ ਲਈ, ਬੋਰੇ ਭਰ ਕੇ। ਇੱਕ ਬੰਦਾ ਸਾਡੇ ਲੱਗਿਆ ਹੋਇਆ ਡੀਸੀ ਦਫ਼ਤਰ ਦਾ ਮਿੱਤਰ ਹੈ, ਉਹਨੇ ਸਾਰੀ ਸਟੋਰੀ ਦੱਸੀ ਹੋਇਆ ਸਾਨੂੰ, ਗੁਰਸਿੱਖ ਬੰਦਾ ਝੂਠ ਨਹੀਂ ਬੋਲਦਾ। ਕਹਿੰਦਾ ਖੂਨ ਦੇ ਬੋਰੇ ਭਰ ਭਰ ਗਏ ਸੀਗੇ ਉਹਦੇ ਲਈ, ਕੁੜੀਆਂ ਨੇ ਇੰਨੇ ਖੱਤ ਭੇਜੇ ਸੀਗੇ। ਟੌਪ ਟੌਪ ਦੇ ਬਾਲੀਵੁੱਡ ਦੇ ਇੰਡਸਟਰੀ ਉਹਨਾਂ ਵਿਆਹ ਕਰਾਉਣਾ ਚਾਹੁੰਦੇ ਸੀਗੇ। ਆਹ ਜਿਹੜੀ ਨਾਗਣ ਨਹੀਂ ਬਣਦੀ ਹੁੰਦੀ ਕੁੜੀ ਜਿਹੜੀ ਉਹ ਹਿੱਟ ਆ ਹੁਣ, ਕੀ ਉਹਦਾ ਨਾਮ, ਉਹ ਉਹਦੇ ਨਾਲ ਵਿਆਹ ਕਰਾਉਣ ਨੂੰ ਪੂਰਾ ਤਿਆਰ ਸੀਗੀ, ਉਹਦੇ ਨਾਲ ਪੂਰਾ ਮਰਦੀ ਸੀ, ਉਹਨੂੰ ਹਿੱਟ ਕਰਿਆ।
ਆਹੋ, ਉਹ ਹੈਗੀ ਆ।
ਅੱਜ ਉਹ ਉਹਦੇ ਅੱਠ ਨੌ ਮਿਲੀਅਨ ਤਾਂ ਮੈਂ ਕਹਿੰਦਾ ਦਸ ਮਿਲੀਅਨ ਤਾਂ ਉਹਦੇ ਫਾਲੋਅਰ ਨੇ ਇੰਸਟਾਗ੍ਰਾਮ ਤੇ। ਹੋਰ ਹਿੰਦੀ ਫਿਲਮ ਚ ਆ ਰਹੀ ਆ। ਉਹ ਬੱਬੂ ਮਾਨ ਤੇ ਕਿੰਨਾ ਮਰਦੀ ਸੀ ਨਾ, ਪਰ ਅਸੂਲ ਜੱਟਾਂ ਦੇ ਅਸੂਲ ਹੀ ਹੁੰਦੇ ਨੇ ਹੈ।